SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਕੇਂਦਰੀ ਖੇਤੀਬਾੜੀ ਮੰਤਰੀ ਦੀ। ਪਿਛਲੇ ਦਿਨੀ SadeAala radio ਦੇ ਉੱਪਰ ਆਪਾਂ ਇਸ ਖਬਰ ਦੀ ਸਾਂਝ ਪਾਈ ਸੀ ਕਿ ਉਹਨਾਂ ਨੇ Punjab ਆਉਣਾ ਹੈ ਤੇ ਹੁਣ ਕਹਿੰਦੇ ਆ ਕਿ ਉਹਨਾਂ ਨੇ ਪੇਂਡੂ ਵਿਕਾਸ ਮੰਤਰੀ ਦੇ ਨਾ ਪਹੁੰਚਣ ਤੇ ਇਤਰਾਜ਼ ਪ੍ਰਗਟਾਇਆ ਜੀ।
ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਉਹਨਾਂ ਨੇ ਪੇਂਡੂ ਵਿਕਾਸ ਮੰਤਰੀ ਦੇ ਨਾ ਪਹੁੰਚਣ ਦੇ ਉੱਤੇ ਇਤਰਾਜ਼ ਪ੍ਰਗਟਾਇਆ। ਵੈਸੇ ਚਲੋ ਪਹਿਲੀ ਗੱਲ ਤਾਂ ਇਹ ਜੀ ਕਿ ਉਹ ਕੱਲ ਆਏ, ਉਹਨਾਂ ਦੇ ਵੱਲੋਂ ਆ ਕੇ ਲੁਧਿਆਣੇ ਦੇ ਵਿੱਚ ਤੇ ਵੱਖ-ਵੱਖ ਪ੍ਰੋਗਰਾਮਾਂ 'ਚ ਸ਼ਿਰਕਤ ਕੀਤੀ ਗਈ ਹੈ। ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ ਕੇਂਦਰੀ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਇੱਥੇ ਆਉਣ ਦਾ ਪਹਿਲਾਂ ਹੀ ਪ੍ਰੋਗਰਾਮ ਮਿੱਥਿਆ ਸੀ ਵੀ ਭਾਈ ਅਸੀਂ ਫਲਾਣੀ ਫਲਾਣੀ ਚੀਜ਼ ਦਾ ਉਦਘਾਟਨ ਕਰਨਾ ਤੇ ਉਸ ਤੋਂ ਬਾਅਦ ਹੜ੍ਹ ਪੀੜਤਾਂ ਦੇ ਬਾਰੇ ਗੱਲ ਵੀ ਕਰਨੀ ਆ ਤੇ ਵਿਚਾਰ ਵੀ ਲੈਣੇ ਆ, ਰਿਪੋਰਟ ਵੀ ਲੈਣੀ ਆ, ਕਈ ਕੰਮ ਆਏ ਸੀਗੇ। ਪਰ ਜਿਹੜੀ ਤਾਜ਼ਾ ਜਾਣਕਾਰੀ ਪ੍ਰਾਪਤ ਹੋਈ ਆ ਵੀ ਉਹਨਾਂ ਨੇ ਇਸ ਗੱਲ ਦੇ ਉੱਤੇ ਹੈਰਾਨੀ ਤੇ ਇਤਰਾਜ਼ਗੀ ਜ਼ਾਹਰ ਕੀਤੀ ਆ ਕਿ ਭਾਈ ਇੱਥੇ ਖੇਤੀ ਜਿਹੜੇ ਹੈਗੇ ਨੇ ਸਿੰਚਾਈ ਮੰਤਰੀ ਸਾਹਿਬ, ਉਹ ਕਿਉਂ ਨਹੀਂ ਆਏ? ਉਹ ਕਹਿੰਦੇ ਵੀ ਅਸੀਂ ਇਸ ਮਸਲੇ ਦੇ ਵਿੱਚ Punjab ਦੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖਤੀ ਆ ਵੀ ਭਾਈ ਤੁਹਾਡੇ ਉਹ ਮੰਤਰੀ ਸਾਹਿਬ ਨਹੀਂ ਆਏ ਤੇ ਉਹਨਾਂ ਦੇ ਨਾਲ ਅਸੀਂ ਬੈਠ ਕੇ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਬਾਰੇ ਗੱਲਬਾਤ ਵੀ ਕਰਨੀ ਸੀਗੀ ਤੇ ਉਹ ਨਹੀਂ ਪਹੁੰਚੇ ਤੇ ਉਹ ਕਹਿੰਦੇ ਜੀ ਗੱਲਬਾਤ ਅਧੂਰੀ ਰਹਿ ਗਈ ਆ। ਵੈਸੇ Punjab ਦੇ ਖੇਤੀਬਾੜੀ ਮੰਤਰੀ ਤੇ ਜਿਹੜੇ ਪਸ਼ੂ ਪਾਲਣ ਮਹਿਕਮੇ ਦੇ ਮੰਤਰੀ ਆ ਜਿਹੜੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਉਹ ਇੱਥੇ ਪਹੁੰਚੇ ਸੀਗੇ। ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਤੇ ਜਿਹੜੀ ਜਾਣਕਾਰੀ ਦਾ ਆਦਾਨ ਪ੍ਰਦਾਨ ਕਰਨਾ ਸੀ ਉਹ ਕੀਤਾ ਗਿਆ, ਪਰ ਸਿੰਚਾਈ ਮੰਤਰੀ ਨਹੀਂ ਪਹੁੰਚੇ, ਕਹਿਣ ਦਾ ਭਾਵ ਇਹ ਆ। ਸੋ ਇਸ ਗੱਲ ਦੇ ਉੱਤੇ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਹੈਗਾ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਦੇਖੋ Punjab ਦੇ ਵਿੱਚ ਕੁਝ ਵੱਖਰਾ, ਕੁਝ ਵੱਡਾ ਚਾਹੁੰਦੇ ਜੀ ਕਿ ਹੋਵੇ। Punjab ਦੇ ਲੋਕਾਂ ਦੇ ਲਈ ਸਾਡੀ ਸਰਕਾਰ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹ ਹਮੇਸ਼ਾ ਖੜੀ ਸੀ ਤੇ ਖੜੀ ਰਹੂਗੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Punjab ਦੇ ਲੋਕ ਆ ਜਿਹੜੇ ਉਹ ਬੀਜੇਪੀ ਤੋਂ ਬੜੇ ਆਸਵੰਦ ਆ, ਬੀਜੇਪੀ Punjab ਦੇ ਲੋਕਾਂ ਦਾ ਕੱਲਾ ਕੱਲਾ ਮਸਲਾ ਹੱਲ ਕਰਨ ਦੇ ਲਈ ਵਚਨਬੱਧ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਕੱਲ ਉਹਨਾਂ ਨੇ ਆਪਣੇ ਤੈਅ ਸਮੇਂ ਦੇ ਮੁਤਾਬਕ ਉਹ ਆਏ ਤੇ ਫਿਰ ਉਹ ਗਏ।
ਜੀ ਟਹਿਣਾ ਸਾਹਿਬ, ਨਵਨੀਤ ਚਤੁਰਵੇਦੀ ਨੇ ਕਹਿੰਦੇ ਸਾਰਿਆਂ ਨੂੰ ਚੱਕਰਾਂ ਦੇ ਵਿੱਚ ਪਾਇਆ ਹੋਇਆ, ਉਹਦਾ ਡਰਾਮਾ ਸਾਹਮਣੇ ਆ ਗਿਆ ਤੇ ਪੁਲਿਸ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ ਜੀ।
ਹਾਂ ਬਿਲਕੁਲ ਜੀ, ਪੁਲਿਸ ਗ੍ਰਿਫਤਾਰ ਕਰਨ ਵਾਸਤੇ ਪਹੁੰਚੀ ਸੀ ਪਰ ਪੁਲਿਸ ਦੀ ਪੇਸ਼ ਨਹੀਂ ਚੱਲੀ। ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਸੀ ਪਰ ਪੁਲਿਸ ਦੀ ਬੇਵਸੀ ਰਹੀ ਆ। ਪੁਲਿਸ ਦੋ ਸੂਬਿਆਂ ਦੀ ਕਹਿ ਲਈਏ, ਇੱਕ ਚੰਡੀਗੜ੍ਹ ਦੀ ਤੇ ਇੱਕ Punjab ਦੀ, ਇਹ ਆਹਮੋ ਸਾਹਮਣੇ ਹੋ ਗਈ। ਤੇ ਨਵਨੀਤ ਚਤੁਰਵੇਦੀ ਜਿਹਨੇ ਕਿ ਫਰਾਡ ਕੀਤਾ, ਜਿਹਨੇ ਕਿ ਧੋਖਾ ਕੀਤਾ, ਜਿਹਨੇ ਕਿ ਲੋਕਾਂ ਨੂੰ ਗੁੰਮਰਾਹ ਕੀਤਾ, ਉਹਦੇ ਬਾਬਤ ਖਬਰਾਂ ਇਹ ਆਉਣ ਲੱਗ ਪਈਆਂ ਵੀ ਭਾਈ ਇਹ ਆਹ ਕੁਝ ਬਣੀ ਕੀ ਜਾਂਦਾ। ਮੈਂ ਤਾਂ ਇਹ ਸੋਚਦਾ ਵੀ ਜੇਕਰ ਕੋਈ ਆਮ ਬੰਦਾ ਹੁੰਦਾ ਹੋਰ ਤੇ ਫਿਰ ਉਹਨੂੰ ਪੁਲਿਸ ਨੇ ਹੁਣ ਤੱਕ ਫੜ ਕੇ ਅੰਦਰ ਕੀਤਾ ਹੋਣਾ ਸੀ, ਪਰ ਇਹਨੂੰ ਤਾਂ ਭਾਈ ਪੁਲਿਸ ਬਚਾਉਣ ਲੱਗ ਪਈ।
ਇਹ ਨਵਨੀਤ ਚਤੁਰਵੇਦੀ ਉਹ ਆ ਜਿਹਨੇ ਕਿ ਜੀਓ ਪੋਲਿਟਿਕਸ ਕਿਸੇ ਵੇਲੇ ਕਿਤਾਬ ਲਿਖੀ ਸੀ। ਜੀਓ ਪੋਲਿਟਿਕਸ ਕਿਤਾਬ ਲਿਖ ਕੇ ਇਹਨੇ, ਤੇ ਆਪਾਂ ਜਾਣਦੇ ਆ ਕਿ ਉਦੋਂ ਬੜਾ ਵੱਡਾ ਨਾਂ ਖੱਟਿਆ ਸੀ, ਪਰ ਹੁਣ ਇਹਦੇ ਵੱਲੋਂ ਆ ਨਵੀਆਂ ਜਿਹੀਆਂ ਗੱਲਾਂ ਕੀਤੀਆਂ ਜਾਣ ਲੱਗੀਆਂ, ਉਧਰ ਠੋਲਾ ਛੱਡਤਾ, ਉਧਰ ਠੋਲਾ ਛੱਡਤਾ। ਜੇਕਰ ਇਸ ਬੰਦੇ ਨੇ ਕਾਗਜ਼ ਦਾਖਲ ਕੀਤੇ ਤੇ ਇਸ ਬੰਦੇ ਦੇ ਕੋਲੇ ਸਮਰਥਨ ਹੈ ਨਹੀਂ, ਤਾਂ ਫਿਰ ਇਹਨੂੰ ਇਹੋ ਜਿਹਾ ਪੰਗਾ ਲੈਣਾ ਨਹੀਂ ਚਾਹੀਦਾ। ਪਰ ਇਸ ਬੰਦੇ ਨੇ ਕਾਗਜ਼ ਦਾਖਲ ਕੀਤੇ, ਇਹਨੇ ਇਹ ਸਾਬਤ ਕੀਤਾ ਜੀ ਕਿ ਮੇਰੇ ਕੋਲੇ ਸਮਰਥਨ ਆ, ਮੇਰੇ ਕੋਲੇ ਪੂਰਾ ਸਮਰਥਨ ਆ, ਮੇਰੇ ਨਾਲ ਦਸ ਤਾਂ ਐਮ ਐਲ ਏ ਆਹ ਆਹ ਖੜੇ ਆ, ਜਦ ਕਿ ਇਹਦੇ ਨਾਲ ਖੜਾ ਖੁੜਾ ਕੋਈ ਨਹੀਂ ਗਾ, ਇਹ ਐਵੇਂ ਰੌਲਾ ਪਾਉਣ ਵਾਲਾ ਬੰਦਾ ਹੀ ਲੱਗਦਾ ਮੈਨੂੰ। ਜਾਣਕਾਰੀ ਇਹ ਪ੍ਰਾਪਤ ਹੋਈ ਆ ਵੀ ਇਸ ਬੰਦੇ ਦੇ ਵੱਲੋਂ ਵੱਖ-ਵੱਖ ਆਮ ਆਦਮੀ ਪਾਰਟੀ ਦੇ ਦਸ ਵਿਧਾਇਕਾਂ ਦੇ ਨਾਂ ਲਿਖ ਕੇ ਤੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਮੇਰੇ ਨਾਲ ਹੈਗੇ ਆ, ਇਹਨਾਂ ਦਾ ਮੈਨੂੰ ਸਮਰਥਨ ਹੈਗਾ। ਉਹਨਾਂ ਵਿਧਾਇਕਾਂ ਨੇ ਇਹ ਗੱਲ ਕਹੀ ਜੀ ਮੀਡੀਆ ਦੇ ਵਿੱਚ ਆ ਕੇ ਵੀ ਭਾਈ ਇਹ ਸਾਡਾ ਕੋਈ ਸਮਰਥਨ ਨਹੀਂ ਗਾ, ਸਾਡੇ ਆਪੇ ਹੀ ਜਾਲੀ ਸਾਈਨ ਕਰ ਲਏ, ਸਾਡੇ ਨਾਲ ਇਹਦੇ ਵੱਲੋਂ ਧੋਖਾ ਕੀਤਾ ਗਿਆ। ਉਹਨਾਂ ਨੇ ਪਰਚੇ ਦਰਜ ਕਰਵਾਤੇ ਹੇਰਾਫੇਰੀ ਦੇ। ਕੱਲ ਇਹਨੂੰ ਚੰਡੀਗੜ੍ਹ ਦੇ ਵਿੱਚ ਪੁਲਿਸ ਫੜਨ ਗਈ ਸੀ, ਰੋਪੜ ਦੇ ਥਾਣੇ 'ਚ ਇਹਦੇ ਖਿਲਾਫ ਪਰਚਾ ਦਰਜ ਹੋਇਆ। ਪੁਲਿਸ ਇਹਨੂੰ ਫੜਨ ਗਈ Punjab ਦੀ ਤੇ ਚੰਡੀਗੜ੍ਹ ਦੀ ਪੁਲਿਸ ਇਹਨੂੰ ਬਚਾਉਣ ਲੱਗ ਪਈ। ਇਸ ਕਰਕੇ ਦੋਵੇਂ ਸੂਬਿਆਂ ਦੀ ਪੁਲਿਸ ਦੇ ਵਿੱਚ ਬਹਿਸਬਾਜ਼ੀ ਹੋਈ ਆ। ਜਦੋਂ ਮਾਮਲਾ ਵਧੀ ਗਿਆ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਜਿਹੜੀ ਚੰਡੀਗੜ੍ਹ ਦੀ ਪੁਲਿਸ ਆ, ਇਹ ਇਹਨੂੰ ਬਸ ਬਚਾ ਕੇ ਤੇ ਚੰਡੀਗੜ੍ਹ ਵਾਲੇ ਥਾਣੇ 'ਚ ਲੈ ਗਈ। ਪਹਿਲੀ ਵਾਰ ਦੇਖਿਆ ਵੀ ਭਾਈ ਇੱਕ ਥਾਣੇ ਦੇ ਵਿੱਚ ਸੂਬੇ ਦੀ ਪੁਲਿਸ ਨਾ ਪਹੁੰਚੇ, ਇਸ ਕਰਕੇ ਬੈਰੀਕੇਡਿੰਗ ਕੀਤੀ ਗਈ ਆ ਬਾਹਰ। ਇੱਕ ਬੰਦੇ ਨੂੰ ਬਚਾਉਣ ਦੇ ਲਈ ਜਿੰਨੀ ਬਹਿਸਬਾਜ਼ੀ ਹੋਈ ਤੇ ਜਿਵੇਂ ਵੀਡੀਓ ਵਾਇਰਲ ਹੋਈਆਂ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ। ਸੋ ਭਾਈ ਵੇਹਨੇ ਕੀ ਬਣਦਾ, ਪਰ ਬੰਦੇ ਦੇ ਉੱਤੇ ਪਰਚਾ ਦਰਜ ਹੋ ਗਿਆ ਨਵਨੀਤ ਚਤੁਰਵੇਦੀ ਦੇ ਉੱਤੇ। ਕਾਗਜ਼ ਇਹਦੇ ਕੱਲ ਰੱਦ ਕਰ ਦਿੱਤੇ ਗਏ ਆ, ਕਿਉਂਕਿ ਜਦੋਂ ਵਿਧਾਇਕਾਂ ਦੇ ਪੁਰਾਣੇ ਦਸਤਖਤਾਂ ਦੇ ਨਾਲ ਇਹਦੇ ਦਸਤਖਤ ਮਿਲਾਏ ਗਏ ਜਿਹੜੇ ਇਹਨੇ ਸਾਬਤ ਕੀਤੇ ਆ, ਤੇ ਉਹ ਫਿਰ ਗਲਤ ਪਾਏ ਗਏ ਆ। ਤੇ ਮਤਲਬ ਇਹ ਹੈ ਜੀ ਕਿ ਬੰਦੇ ਨੂੰ ਡਰ ਡੁਰ ਕੋਈ ਹੈ ਹੀ ਨਹੀਂਗਾ ਇਹ ਭਾਈ ਮੈਂ ਗਲਤ ਕੰਮ ਕਰੀ ਜਾਂਦਾ। ਹਾਲਾਂਕਿ ਇਸ ਬੰਦੇ ਨੇ ਗੱਲ ਕਹੀ ਹੈ ਕਿ ਮੈਂ ਹੁਣ ਜਾਊਂਗਾ ਜੀ ਹਾਈ ਕੋਰਟ ਦੇ ਵਿੱਚ, ਇਹਨੇ ਇਹ ਵੀ ਗੱਲ ਕਹੀ ਹੈ।
ਜੀ, ਵੇਖਦੇ ਹਾਂ ਕੀ ਬਣਦਾ ਹੈ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਉਧਰ ਰਾਜੋਆਣਾ ਹੋਰਾਂ ਨੂੰ ਕਹਿੰਦੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ।
ਹਾਂ ਬਿਲਕੁਲ ਜੀ, ਪਤਾ ਲੱਗਾ ਜੀ ਕਿ ਰਾਜੋਆਣਾ ਹੋਰਾਂ ਦੇ ਨਾਲ, ਬਲਵੰਤ ਸਿੰਘ ਰਾਜੋਆਣਾ ਹੋਰਾਂ ਦੇ ਨਾਲ ਤੇ ਮੁਲਾਕਾਤ ਕੀਤੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਮੁਲਾਕਾਤ ਕਰਕੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਹੋਣਗੀਆਂ ਇਹ ਨਸ਼ਰ ਤਾਂ ਨਹੀਂ ਹੋਈਆਂ, ਪਰ ਇੰਨੀ ਗੱਲ ਜ਼ਰੂਰ ਹੈ ਜੀ ਕਿ ਗੱਲਾਂ ਇਹੀ ਹੋਈਆਂ ਹੋਣਗੀਆਂ ਵੀ ਭਾਈ ਆਪਾਂ ਆਹ ਪਲੈਨਿੰਗ ਕਰਨੀ ਆ ਭਵਿੱਖ ਦੇ ਵਿੱਚ, ਇੱਕ ਆਪਾਂ ਰਣਨੀਤੀ ਲਿਖਣੀ ਆ, ਇੱਕ ਆਪਾਂ ਰਣਨੀਤੀ ਲਿਖਾਂਗੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਹੋਣਗੀਆਂ। ਪਰ ਇਹ ਹੈ ਜੀ ਕਿ ਅੱਜ ਰਾਜੋਆਣਾ ਦੇ ਮੁੱਦੇ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੋਣੀ ਹੈ। ਉਹ ਸੁਣਵਾਈ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਸਾਹਮਣੇ ਇਹ ਹੁਣ ਸਮਾਂ ਦੱਸੂਗਾ। ਪਰ ਰਾਜੋਆਣਾ ਦਾ ਮੁੱਦਾ ਆਪਾਂ ਜਾਣਦੇ ਹਾਂ ਕਿ ਬਹੁਤ ਲੰਮੇ ਸਮੇਂ ਤੋਂ ਚੱਲਦਾ। ਉਨੱਤੀ ਸਾਲ ਤਾਂ ਰਾਜੋਆਣਾ ਨੂੰ ਇਸ ਵੇਲੇ ਜੇਲ੍ਹ ਦੇ ਵਿੱਚ ਬੈਠੇ ਹੋ ਗਏ ਜੀ, ਲਗਭਗ ਉਨੱਤੀ ਸਾਲ।
ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਸੀ ਕਿ ਭਾਈ ਰਾਜੋਆਣਾ ਨੂੰ ਹਾਲੇ ਤੱਕ ਫਾਂਸੀ ਦਿੱਤੀ ਕਿਉਂ ਨਹੀਂ ਗਈ, ਇਸ ਮਸਲੇ ਦੇ ਵਿੱਚ ਤੁਸੀਂ ਕੀਤਾ ਕੀ, ਅਸੀਂ ਤਾਂ ਰੋਕ ਲਾਈ ਨਹੀਂ। ਉਹ ਫਿਰ ਕਿਉਂਕਿ ਸੁਪਰੀਮ ਕੋਰਟ ਦੇ ਇਸ ਆਦੇਸ਼ ਨੂੰ ਕੇਂਦਰ ਦੀ ਸਰਕਾਰ ਨੇ ਮੰਨਿਆ ਨਹੀਂ ਸੀਗਾ, ਕਿਉਂਕਿ Punjab ਦੇ ਵਿੱਚ ਲੋਕਾਂ ਨੇ ਵਿਰੋਧ ਕੀਤਾ ਸੀ, ਉਦੋਂ ਅਕਾਲੀਆਂ ਦੀ ਤੇ ਭਾਜਪਾ ਦੀ ਸਾਂਝੀ ਸਰਕਾਰ ਹੁੰਦੀ ਸੀ। Punjab ਦੇ ਵਿੱਚੋਂ ਲੋਕਾਂ ਨੇ ਵਿਰੋਧ ਕੀਤਾ ਸਿਆਸਤ ਬਚਾਉਣ ਦੇ ਲਈ ਤੇ ਉਹਨਾਂ ਨੇ ਰੋਕ ਲਾਈ ਵੀ। ਚਲੋ ਹੁਣ ਵੇਖਦੇ ਆ ਇਸ ਮਾਮਲੇ ਦੇ ਉੱਤੇ ਕੀ ਕੁਝ ਹੁੰਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਲੰਘੇ ਕੱਲ ਐਡਵੋਕੇਟ ਧਾਮੀ ਸਾਹਿਬ ਨੇ ਜਿਹੜੇ ਉਹ ਇਹਨਾਂ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਏ ਆ। ਇੱਕ ਘੰਟੇ ਦੇ ਕਰੀਬ ਕਰੀਬ ਗੱਲਬਾਤ ਚੱਲੀ ਆ। ਗੱਲਬਾਤ ਦੇ ਮੁਕੰਮਲ ਵੇਰਵੇ ਤਾਂ ਨਹੀਂ ਸਾਹਮਣੇ ਆਏ, ਪਰ ਹਾਂ ਇੰਨੀ ਗੱਲ ਜ਼ਰੂਰ ਆ ਵੀ ਭਾਈ ਇਸ ਗੱਲਬਾਤ ਦੇ ਵਿੱਚ ਵੀ ਕਿਵੇਂ ਰਿਹਾਈ ਹੋ ਸਕਦੀ ਆ, ਕਿਸ ਤਰੀਕੇ ਦੇ ਨਾਲ ਆਪਾਂ ਅਗਲੀ ਪਲੈਨਿੰਗ ਕਰ ਰਹੇ ਆ, ਕੀ ਕੀ ਕੁਝ ਆਉਂਦੇ ਦਿਨਾਂ ਦੇ ਵਿੱਚ ਹੋਰ ਬਣ ਸਕਦਾ, ਇਹਨਾਂ ਵਿਸ਼ਿਆਂ ਤੇ ਚਰਚਾ ਹੋਈ ਹੋਣੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਬਾਗੀ ਧੜੇ ਨੂੰ ਵੀ ਕਹਿੰਦੇ ਬੜਾ ਵੱਡਾ ਝਟਕਾ ਲੱਗਿਆ ਜੀ, ਕਿਉਂਕਿ ਸ਼੍ਰੋਮਣੀ ਕਮੇਟੀ ਮੈਂਬਰਸ ਦੀ ਘਰ ਵਾਪਸੀ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਝਟਕੇ ਵਾਲੀ ਗੱਲ ਉਹਨਾਂ ਲਈ ਇਸ ਕਰਕੇ ਆ ਕਿਉਂਕਿ ਜਿਹੜੇ ਬਾਗੀ ਧੜੇ ਵਾਲੇ ਆ ਉਹ ਇਹ ਗੱਲ ਕਹਿੰਦੇ ਵੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਕੁੱਲ ਬੰਦੇ ਟੁੱਟੇ ਪਏ ਆ, ਕੁੱਲ ਬੰਦੇ ਕੱਟੇ ਪਏ ਆ, ਵੀ ਇਹਨਾਂ ਨੇ ਬਰਬਾਦੀ ਕਰਤੀ, ਇਹਨਾਂ ਨੇ ਆਹ ਕਰਤੀ। ਮੈਂ ਇਹ ਗੱਲ ਕਹਿਣਾ ਹੁੰਦਾ ਜਿਹੜੇ ਜਿਹੜੇ ਵੀ ਇਹ ਗੱਲ ਕਹਿੰਦੇ ਆ ਤੇ ਜੇ ਉਹ ਬਰਬਾਦੀ ਦੀ ਕਹਾਣੀ ਬਿਆਨ ਕਰਦੇ ਤੇ ਵੀਰੋ ਫਿਰ ਬਰਬਾਦੀ ਦੇ ਵਿੱਚ ਉਹਨਾਂ ਦਾ ਵੀ ਹੱਥ ਆ, ਕਿਉਂਕਿ ਉਦੋਂ ਉਹ ਵੀ ਸਰਕਾਰ ਦੇ ਵਿੱਚ ਹੀ ਸੀ, ਉਦੋਂ ਉਹ ਵੱਖਰੇ ਨਹੀਂ ਸੀ, ਉਦੋਂ ਉਹ ਵੀ ਸਰਕਾਰ ਦੇ ਵਿੱਚ ਸੀ, ਉਦੋਂ ਉਹਨਾਂ ਨੇ ਵੀ ਮਲਾਈਆਂ ਚੱਟੀਆਂ ਪੂਰੀਆਂ। ਤੇ ਜਦੋਂ ਹੁਣ ਉਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ ਤੇ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੇ ਧੋਖਾ ਧੱਕਾ ਬਹੁਤ ਕੀਤਾ, ਆਪਾਂ ਬਦਲਾਅ ਲੈ ਕੇ ਆਉਣਾ, ਆਪਾਂ ਵੱਖਰੇ ਕਿਸਮ ਦੀ ਕ੍ਰਾਂਤੀ ਚਾਹੁੰਦੇ, ਹੁਣ ਹੁਣ ਆਪਣਾ ਆਹ ਕੰਮ ਚੱਲ ਪਿਆ। ਸੋ ਲੋਕ ਇਸ ਗੱਲ ਨੂੰ ਸਮਝਦੇ ਆ, ਲੋਕ ਕੋਈ ਹੁਣ ਜਨੂਨੀ ਨਹੀਂ ਗੇ ਵੀ ਭਾਈ ਉਧਰ ਮਗਰਲੇ ਪਾਸੇ ਤੁਰ ਪਏ, ਉਧਰਲੇ ਪਾਸੇ ਹਰਲ ਹਰਲ ਕਰਦੇ ਤੁਰ ਪਏ। ਲੋਕ ਇਸ ਗੱਲ ਨੂੰ ਸਮਝਦੇ ਆ। ਪਰ ਲੰਘੇ ਕੱਲ ਪਤਾ ਲੱਗਾ ਜੀ ਕਿ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਹੜੇ, ਉਹਨਾਂ ਦੀ ਘਰ ਵਾਪਸੀ ਹੋ ਗਈ ਆ। ਉਹ ਜਿਹੜੀ ਘਰ ਵਾਪਸੀ ਹੋਈ ਹੈ ਉਹਨਾਂ ਦੇ ਵਿੱਚ ਇੱਕ ਤਾਂ ਗੁਰਮੀਤ ਸਿੰਘ ਤਲੋਕੇ ਵਾਲਾ ਨੇ ਤੇ ਇੱਕ ਹੋਰ ਨੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋਵੇਂ ਜਿਹੜੇ ਮੈਂਬਰ ਨੇ, ਇਹਨਾਂ ਦੋਵਾਂ ਦੀ ਘਰ ਵਾਪਸੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ ਮੈਂ ਤਾਂ ਬਾਕੀਆਂ ਨੂੰ ਵੀ ਇਹ ਗੱਲ ਕਹਿਣਾ ਕਿ ਜਿਹੜੇ ਰੁੱਸ ਕੇ ਗਏ ਆ ਜਾਂ ਕਿਸੇ ਵੀ ਕਾਰਨ ਕਰਕੇ ਗਏ ਆ ਉਹ ਘਰ ਮੁੜ ਆਉਣ, ਇਹ ਪਾਰਟੀ ਉਹਨਾਂ ਦੀ ਆ, ਉਹ ਕਿਸੇ ਦੇ ਕਹਿਣੇ ਦੇ ਵਿੱਚ ਨਾ ਆਉਣ, ਉਹਨਾਂ ਨੂੰ ਕਿਸੇ ਦੇ ਕਹਿਣੇ ਦੇ ਵਿੱਚ ਆਉਣ ਦੀ ਲੋੜ ਨਹੀਂ ਤੇ ਪਾਰਟੀ ਉਹਨਾਂ ਦੀ ਵੇਟ ਕਰ ਰਹੀ ਹੈ ਜੀ।
ਜੀ, ਵੇਖਦੇ ਹਾਂ ਕੌਣ ਆਉਂਦਾ ਹੈ, ਕੀ ਹੁੰਦਾ ਹੈ ਤੇ ਕੀ ਨਹੀਂ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਇੱਕ ਥਾਣੇ ਤੋਂ ਖਬਰ ਜਿਹੜੀ ਸਾਹਮਣੇ ਆਈ, ਮਤਲਬ ਅਕਸਰ ਇਹ ਜਿਹੜੀ ਪੁਲਿਸ ਦੀ ਵਰਦੀ ਨੂੰ ਦਾਗੀ ਕਰਨ ਵਾਲੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ, ਕੁਝ ਕੁ ਜਿਹੜੇ ਮਾੜੇ ਨੇ ਸਾਰੇ ਚੰਗਿਆਂ ਨੂੰ ਵੀ ਬਦਨਾਮ ਕਰਦੇ ਨੇ। ਤੇ ਹੁਣ ਵੀ ਇਹੋ ਜਿਹੀ ਖਬਰ ਸਾਹਮਣੇ ਆਈ ਹੈ ਜੀ ਵੀ ਬੰਦਾ ਇਨਸਾਫ ਲੈਣ ਦੇ ਲਈ ਫਿਰ ਕਿੱਥੇ ਜਾਵੇ ਜੇਕਰ ਥਾਣੇ ਦੇ ਵਿੱਚ ਹੀ ਗਲਤ ਹਰਕਤਾਂ ਹੋਣਗੀਆਂ ਤਾਂ। ਥਾਣੇ 'ਚ ਔਰਤਾਂ ਨਾਲ ਗਲਤ ਹਰਕਤਾਂ ਕਰਨ ਵਾਲਾ SHO ਸਸਪੈਂਡ ਕੀਤਾ ਗਿਆ ਜੀ, ਮਾਮਲਾ ਕੀ ਹੈ ਪੂਰਾ?
ਬਿਲਕੁਲ ਜੀ ਬਿਲਕੁਲ ਬਿਲਕੁਲ। ਗੱਲ ਇਹ ਜੀ ਕਿ ਇਹਦਾ ਮਾਮਲਾ ਬੜਾ ਮਹੱਤਵਪੂਰਨ ਆ, ਬੜੀ ਇਹ ਹੈਰਾਨੀਜਨਕ ਗੱਲ ਆ ਵੀ ਭਾਈ ਕੀ ਤੋਂ ਕੀ ਬਣੀ ਜਾਂਦਾ, ਕਿਉਂਕਿ ਗੱਲ ਇਹ ਆ ਵੀ ਫਿਲੌਰ ਦੇ ਥਾਣੇ ਦੇ ਵਿੱਚ ਇੱਕ ਔਰਤ ਆਪਦੀ ਧੀ ਨਾਲ ਹੋਈ ਜ਼ਿਆਦਤੀ ਦੇ ਲਈ ਪਰਚਾ ਦਰਜ ਕਰਾਉਣ ਵਾਸਤੇ ਗਈ ਆ।
ਉਹਨਾਂ ਨੇ ਇਹ ਗੱਲ ਕਹੀ ਆ ਉਸ ਔਰਤ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ। ਉਹ ਇਹ ਗੱਲ ਕਹਿੰਦੀ ਜੀ ਕਿ ਮੈਂ ਇੱਥੇ ਗਈ ਤੇ SHO ਨੂੰ ਇਹ ਗੱਲ ਦੱਸੀ ਜੀ ਕਿ ਗੁਆਂਢੀਆਂ ਦੇ ਮੁੰਡੇ ਨੇ ਮੇਰੀ ਧੀ ਨਾਲ ਜ਼ਿਆਦਤੀ ਕੀਤੀ ਹੈ ਤੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਉਲਟਾ ਜਿਹੜਾ ਇਹ SHO ਆ, ਇਹਨੇ ਮੇਰਾ ਨੰਬਰ ਲੈ ਲਿਆ। ਉਸ ਤੋਂ ਬਾਅਦ ਮੇਰੇ ਨਾਲ ਮਾੜੀਆਂ ਚੰਗੀਆਂ ਗੱਲਾਂ ਕਰਨ ਲੱਗ ਪਿਆ, ਮੇਰੇ ਨਾਲ ਅਪਸ਼ਬਦਾਂ ਦੀ ਵਰਤੋਂ ਕਰਨ ਲੱਗ ਗਿਆ, ਮੈਨੂੰ ਕੱਲੀ ਮਿਲ, ਮੈਂ ਤੈਨੂੰ ਐਂ ਚਾਹੁੰਦਾ, ਫਲਾਂ ਕਰਨਾ, ਕੀ ਕਰਨਾ, ਇਸ ਤਰੀਕੇ ਦੇ ਨਾਲ ਤੇ ਆਪਦੀਆਂ ਗੱਲਾਂ ਬਾਤਾਂ ਕਰਨ ਲੱਗ ਗਿਆ। ਉਹ ਕਹਿੰਦੀ ਮੈਂ ਇਹਨੂੰ ਰੋਕਿਆ ਵੀ, ਪਰ ਇਹ ਅੱਗੇ ਵਧੀ ਗਿਆ। ਫਿਰ ਉਹਨੇ ਇਹਦੀ ਰਿਕਾਰਡਿੰਗ ਕਰ ਲਈ। ਉਹ ਰਿਕਾਰਡਿੰਗ ਕਰਕੇ ਤੇ ਉਹਨੇ ਜੀ ਅੱਗੇ ਹੁਣ ਸਭ ਦੇ ਸਾਹਮਣੇ ਰੱਖੀ ਆ ਤੇ ਇਸ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਦੋ ਹੋਰ ਔਰਤਾਂ ਸਾਹਮਣੇ ਆ ਗਈਆਂ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਮੇਂ-ਸਮੇਂ ਦੇ ਉੱਤੇ ਸਾਡੇ ਨਾਲ ਵੀ ਇਹ ਕੁਝ ਹੋਇਆ। ਇੱਕ ਔਰਤ ਨੇ ਗੱਲ ਕਹੀ ਹੈ ਜੀ ਕਿ ਮੈਂ ਸ਼ਿਕਾਇਤ ਦਰਜ ਕਰਵਾਉਣ ਗਈ ਸੀ ਪਿੱਛੇ ਜੇ, ਤੇ ਮੇਰੇ ਨਾਲ ਇਹਨੇ ਆਹ ਆਹ ਗੱਲਾਂ ਕੀਤੀਆਂ, ਮੈਨੂੰ ਥਾਣੇ ਦੇ ਵਿੱਚ ਕਹਿੰਦਾ ਕੱਲੀ ਮੈਂ ਐਂ ਕਰ, ਜੇ ਕਰ, ਉਹ ਕਰ, ਅਸ਼ਲੀਲ ਗੱਲਾਂ ਕੀਤੀਆਂ। ਇਹਨਾਂ ਨੇ ਰਿਕਾਰਡਿੰਗ ਆ ਜਿਹੜੀ ਉਹ ਜਿਹੜੀ ਔਰਤ ਕਮਿਸ਼ਨ ਦੀ ਚੇਅਰਮੈਨ ਆ ਰਾਜ ਲਾਲੀ ਗਿੱਲ, ਉਹਨਾਂ ਦੇ ਹਵਾਲੇ ਕਰਤੀ ਆ। ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਬਹੁਤ ਵਲਗਰ ਗੱਲਾਂ ਕੀਤੀਆਂ ਹੋਈਆਂ ਤੇ ਅਸੀਂ ਇਹੋ ਜਿਹੇ ਬੰਦੇ ਦੇ ਉੱਤੇ ਕਾਰਵਾਈ ਕਰਾਂਗੇ ਜਾਂ ਕਰਵਾਵਾਂਗੇ। ਸੋ ਇਸ ਬੰਦੇ ਨੇ ਜਿਹੜਾ ਕਿ SHO ਸਸਪੈਂਡ ਕੀਤਾ, ਉਹਨੇ ਇਹ ਗੱਲ ਕਹੀ ਹੈ ਕਿ ਮੇਰੇ ਖਿਲਾਫ ਸਾਜ਼ਿਸ਼ ਹੋ ਰਹੀ ਆ, ਮੈਂ ਕਿਉਂਕਿ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਵਿੱਢੀ ਆ ਤੇ ਮੈਂ ਗਲਤ ਕੰਮ ਦੇ ਲਈ ਬੰਦੇ ਨੂੰ ਕੁਸਕਣ ਨਹੀਂ ਦਿੰਦਾ, ਤੇ ਇਸ ਕਰਕੇ ਭਾਈ ਮੇਰੇ ਖਿਲਾਫ ਸਾਜ਼ਿਸ਼ ਰਚੀ ਗਈ ਆ। ਤੇ ਚਾਹੀ ਇਹਨੇ ਵੀ ਹੁਣ ਕੀ ਨਿਕਲ ਕੇ ਆਉਂਦੀ ਆ।
ਜੀ ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਘਟਨਾ ਵੀ ਵਾਪਰੀ ਹੈ ਜੀ, ਉਹਦੇ ਬਾਰੇ ਗੱਲ ਕਰਦੇ ਆ। ਰਾਜਸਥਾਨ ਦੇ ਵਿੱਚ ਕਹਿੰਦੇ ਚੱਲਦੀ ਬੱਸ ਨੂੰ ਅੱਗ ਲੱਗ ਗਈ ਤੇ ਕਈ ਲੋਕਾਂ ਦੀ ਮੌਤ ਹੋ ਗਈ ਹੈ ਜੀ, ਇਹ ਕੀ ਮਾਮਲਾ?
ਹਾਂ, ਇਹ ਬਹੁਤ ਦੁੱਖ ਦੀ ਖਬਰ ਹੈ ਜੀ, ਬਹੁਤ ਹੀ ਦੁੱਖ ਦੀ ਖਬਰ ਹੈ ਵੀ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ। ਤੇ ਮੈਂ ਇਸ ਖਬਰ ਨੂੰ ਪੜ੍ਹ ਕੇ ਮੇਰੇ ਕੋਲੇ ਉਹ ਵੀ ਫੋਟੋਆਂ, ਤਸਵੀਰਾਂ, ਜਿਹੜੀਆਂ ਵੀਡੀਓ ਆਈਆਂ ਜਿਹਦੇ ਵਿੱਚ ਇਹ ਬੱਸ ਆ ਜਿਹੜੀ ਉਹ ਧੂ ਧੂ ਕਰਕੇ ਸੜੀ ਜਾਂਦੀ ਹੈ, ਜਿਵੇਂ ਪਰਾਲੀ ਨੂੰ ਅੱਗ ਨਹੀਂ ਲੱਗੀ ਹੁੰਦੀ ਵੀ ਲਾਟਾਂ ਨਿਕਲਦੀਆਂ ਹੁੰਦੀਆਂ ਅਸਮਾਨ ਤੱਕ, ਉਸ ਤਰੀਕੇ ਦੇ ਨਾਲ ਇਸ ਬੱਸ ਨੂੰ ਅੱਗ ਲੱਗੀ ਪਈ ਹੈ। ਤੇ ਇਸ ਬੱਸ ਵਿੱਚ ਬੈਠੀਆਂ ਸਵਾਰੀਆਂ ਚੀਕਾਂ ਮਾਰ ਰਹੀਆਂ। ਚਲਦੀ ਬੱਸ ਦੇ ਵਿੱਚੋਂ ਕਈ ਸਵਾਰੀਆਂ ਨੇ ਛਾਲਾਂ ਮਾਰਤੀਆਂ, ਪਰ ਜਿਹੜੀਆਂ ਛਾਲਾਂ ਮਾਰੀਆਂ ਉਹ ਵੀ ਕਈ ਬਚੇ ਆ, ਕਈ ਨਹੀਂ ਬਚੇ, ਕਿਉਂਕਿ ਜਦੋਂ ਬੱਸ ਜਾ ਰਹੀ ਹੈ ਮੰਨ ਲਓ ਸੱਤਰ ਅੱਸੀ ਦੀ ਸਪੀਡ ਦੇ ਉੱਤੇ, ਤੇ ਆਪਾਂ ਚੱਲਦੀ ਬੱਸ ਤੋਂ ਛਾਲ ਮਾਰਾਂਗੇ ਤੇ ਫਿਰ ਵੀ ਜਾਨੀ ਨੁਕਸਾਨ ਆ, ਤੇ ਜਾਨੀ ਨੁਕਸਾਨ ਹੋਇਆ ਵੀ ਹੈ। ਅਗਲੀ ਗੱਲ ਇਹ ਜੀ ਕਿ ਜੈਸਲਮੇਰ ਤੋਂ ਜੋਧਪੁਰ ਜਾ ਰਹੀ ਸੀ ਇਹ ਏਸੀ ਬੱਸ। ਇਹ ਏਸੀ ਬੱਸ ਹੈ ਜੀ, ਸਲੀਪਰ ਕਲਾਸ ਬੱਸ ਹੈ। ਇਹਦੇ ਵਿੱਚ ਸਵਾਰੀਆਂ ਬੈਠੀਆਂ ਤੇ ਅਚਾਨਕ ਬੱਸ ਨੂੰ ਜਦੋਂ ਵੀਹ ਪੱਚੀ ਕਿਲੋਮੀਟਰ ਜਾਂਦੀ ਹੈ ਤੇ ਇਹਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਤੇ ਲੋਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਭਾਈ ਸਾਨੂੰ ਬਚਾਓ। ਬਚਾਉਣਾ ਕਿਹਨੇ, ਇਹਦੇ ਅਚਾਨਕ ਸਾਰੇ ਜਿੰਦੇ ਕੁੰਡੇ ਬੰਦ ਹੋ ਜਾਂਦੇ ਆ।
ਲਓ ਜੀ, ਉਸ ਤੋਂ ਬਾਅਦ ਤਾਂ ਉੱਥੇ ਚੀਕ ਚਿਹਾੜਾ, ਬਹੁਤ ਬੁਰਾ ਹਾਲ ਹੋਇਆ। ਬੜੇ ਦੁੱਖ ਦੀ ਗੱਲ ਹੈ ਇਹ ਵੀ ਭਾਈ ਉੱਥੇ ਫਿਰ ਹੁਣ ਤੱਕ ਵੀਹ ਸਵਾਰੀਆਂ ਦੀ ਤਾਂ ਮੌਤ ਦੀ ਖਬਰ ਆ ਚੁੱਕੀ, ਜਿਉਂਦੀਆਂ ਸੜ ਗਈਆਂ। ਜਿਵੇਂ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਮਾਮਲੇ ਦੇ ਵਿੱਚ ਸਵਾਰੀਆਂ ਜਿਉਂਦੀਆਂ ਸੜ ਗਈਆਂ ਤੇ ਡੀਐਨਏ ਟੈਸਟ ਕਰਕੇ ਪਰਿਵਾਰਾਂ ਨੂੰ ਬੋਡੀ ਸੌਂਪੀਆਂ ਗਈਆਂ, ਉਸ ਤਰੀਕੇ ਦੇ ਨਾਲ ਬਹੁਤੀਆਂ ਸਵਾਰੀਆਂ ਦੀ ਤਾਂ ਡੀਐਨਏ ਟੈਸਟ ਕਰਵਾ ਕੇ ਬੋਡੀ ਸੌਂਪੀਆਂ ਜਾਣੀਆਂ, ਕਿਉਂਕਿ ਤਾਕੀਆਂ ਬੂਹੇ ਸਾਰੇ ਬੰਦ ਆ ਤੇ ਵਿੱਚੇ ਵਿਚਾਰੇ ਸੜ ਕੇ ਸੁਆਹ ਹੋ ਗਏ। ਕਈ ਲੋਕ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਆ, ਉਹ ਵੀ ਇਸ ਵੇਲੇ ਤੱਕ ਸੱਤਰ ਪਰਸੈਂਟ ਸੜੇ ਹੋਏ ਆ। ਸੋ ਮੌਤਾਂ ਦੀ ਗਿਣਤੀ ਵਧਣ ਦਾ ਖਦਸ਼ਾ ਵੀ ਹੈਗਾ, ਇਹ ਵੀ ਗੱਲ ਆ। ਸੋ ਇਹ ਬਹੁਤ ਦੁੱਖ ਦੀ ਖਬਰ ਹੈ ਜੀ। ਅੱਜ ਜਦੋਂ ਹੁਣ ਪੜਤਾਲ ਵਿੱਚੋਂ ਹੋ ਰਹੀ ਆ ਤੇ ਪਤਾ ਲੱਗਾ ਜੀ ਕਿ ਜਿਹੜੀ ਬੱਸ ਕੰਪਨੀ ਆ, ਉਹਨੇ ਇੱਕ ਸਧਾਰਨ ਬੱਸ ਨੂੰ ਆਪਣੇ ਤਰੀਕੇ ਦੇ ਨਾਲ ਮੋਡੀਫਾਈ ਕਰਵਾਇਆ ਸੀਗਾ। ਇਹ ਵੀ ਜਾਣਕਾਰੀ ਹੁਣ ਸਾਹਮਣੇ ਵਿੱਚ ਨਿਕਲ ਕੇ ਆਈ ਆ। ਪਰ ਦੁੱਖ ਦੀ ਖਬਰ ਬਹੁਤ ਆਈ ਆ ਵੀ ਕਿਵੇਂ ਬੰਦੇ ਜਿਉਂਦੇ ਸੜੇ ਆ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਇੱਕ ਹੋਰ ਦੁੱਖ ਦੀ ਖਬਰ ਹੈ ਜੀ, ਕਹਿੰਦੇ ਹਰਿਆਣਾ ਦੇ ਐਸਆਈ ਨੇ ਵੀ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਹੈ ਜੀ। ਕੋਈ ਕਾਰਨ ਪਤਾ ਲੱਗਿਆ ਜੀ ਕਿਉਂ?
ਦੇਖੋ ਜੀ, ਇਹ ਤਾਂ ਸੰਦੀਪ ਸੁਸ਼ੀਲ ਕੁਮਾਰ ਆ, ਇਹਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਆ। ਇਹਨੇ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੇ ਮੌਕੇ ਤੇ ਕਈ ਆਪਦੇ ਵਿਚਾਰ ਰੱਖੇ ਜੀ ਸੋਸ਼ਲ ਮੀਡੀਆ ਦੇ ਉੱਤੇ। ਇਹਨੇ ਤਾਂ ਇਹ ਗੱਲ ਕਹੀ ਹੈ ਕਿ ਜਿਹੜਾ ਏਡੀਜੀਪੀ ਜਿਹਨੇ ਪਿਛਲੇ ਦਿਨੀ ਹਰਿਆਣੇ 'ਚ ਖੁਦਕੁਸ਼ੀ ਕੀਤੀ ਸੀ, ਉਹਦੇ ਉੱਤੇ ਦੋਸ਼ ਲਾ ਕੇ ਇਹਨੇ ਖੁਦ ਨੂੰ ਗੋਲੀ ਫੇਰ ਮਾਰੀ ਆ। ਹੁਣ ਇਹਦੇ ਪਿੱਛੇ ਕੀ ਕਾਰਨ ਹੋਣਗੇ ਇਹ ਵਕਤ ਦੱਸ ਸਕਦਾ, ਪਤਾ ਨਹੀਂ ਵਿਚਲੀ ਸੱਚਾਈ ਕੀ ਹੋਊਗੀ। ਪਰ ਇਹ ਮਾਮਲਾ ਬੜਾ ਗੰਭੀਰ ਜਿਹਾ ਤੇ ਬੜਾ ਇਹ ਅਜੀਬ ਜਿਹਾ ਬਣ ਗਿਆ ਮਾਮਲਾ ਵੀ ਭਾਈ ਆਹ ਵਿੱਚੋਂ ਕੀ ਹੋਈ ਜਾਂਦਾ। ਜਾਣਕਾਰੀ ਇਹ ਮਿਲੀ ਜੀ ਕਿ ਇਸ ਬੰਦੇ ਨੇ ਖੇਤਾਂ ਦੇ ਵਿੱਚ ਖੜ ਕੇ ਖੁਦ ਨੂੰ ਗੋਲੀ ਮਾਰੀ। ਗੋਲੀ ਮਾਰਨ ਤੋਂ ਪਹਿਲਾਂ ਇਹਦੇ ਵੀਡੀਓ ਬਣਾਈ, ਚਾਰ ਸਫ਼ਿਆਂ ਦਾ ਖੁਦਕੁਸ਼ੀ ਨੋਟ ਛੱਡਿਆ। ਇਹਨੇ ਉਹਦੇ ਵਿੱਚ ਇਹ ਲਿਖਿਆ ਜੀ ਕਿ ਏਡੀਜੀਪੀ ਵਾਈ ਪੂਰਨ ਕੁਮਾਰ ਨੇ ਇਸ ਕਰਕੇ ਖੁਦਕੁਸ਼ੀ ਕੀਤੀ ਕਿਉਂਕਿ ਉਹਦਾ ਤੇ ਉਹਦੇ ਪੀਏ ਦਾ ਭ੍ਰਿਸ਼ਟਾਚਾਰ ਦੇ ਵਿੱਚ ਨਾਂ ਆਉਂਦਾ ਸੀ, ਇਸ ਕਰਕੇ ਉਹਨੇ ਖੁਦਕੁਸ਼ੀ ਕੀਤੀ ਆ। ਦੂਜੀ ਗੱਲ ਇਹ ਆ ਵੀ ਜਿਹੜਾ ਵਾਈ ਪੂਰਨ ਕੁਮਾਰ ਆ, ਉਹਦਾ ਇੱਕ ਗਨਮੈਨ ਆ ਜਿਹੜਾ, ਉਹਦਾ ਪਿਛਲੇ ਦਿਨੀ ਕੋਈ ਭ੍ਰਿਸ਼ਟਾਚਾਰ ਦਾ ਮਾਮਲਾ ਆਇਆ ਸੀ ਵੀ ਕਿਸੇ ਦੇ ਕੋਲੇ ਗਿਆ ਜੀ ਉਹ ਕੋਈ ਰਿਸ਼ਵਤ ਲੈਣ ਦੇ ਲਈ, ਤੇ ਸ਼ਾਇਦ ਉਹਦੇ ਨਾਲ ਗੱਲ ਜੋੜੀ ਇਹਨੇ। ਸੋ ਇਹਦੀ ਹੁਣ ਮੌਤ ਜਦੋਂ ਹੋ ਗਈ ਆ ਤੇ ਇਹ ਜਿਹੜਾ ਏਐਸਆਈ ਆ, ਤੇ ਇਹਦੇ ਪਰਿਵਾਰਕ ਮੈਂਬਰਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਜਿੰਨੀ ਦੇਰ ਤੱਕ ਪਰਚਾ ਨਹੀਂ ਹੁੰਦਾ ਵੱਖ-ਵੱਖ ਲੋਕਾਂ ਤੇ ਅਸੀਂ ਨਹੀਂ ਜਿਹੜਾ ਉਸ ਦਾ ਸਤਿਕਾਰ ਕਰਨਾ। ਜਿਹੜੇ ਸ਼ਤਰੂਜੀਤ ਸਿੰਘ ਆ, ਇਹ ਡੀਜੀਪੀ ਆ ਹਰਿਆਣੇ ਦੇ, ਉਹਨਾਂ ਨੂੰ ਇਸ ਵੇਲੇ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਨਵਾਂ ਏਡੀਜੀਪੀ ਉੱਥੇ ਡੀਜੀਪੀ ਉੱਥੇ ਲਾ ਦਿੱਤਾ ਗਿਆ। ਐਸਪੀ ਦੇ ਉੱਤੇ ਕਾਰਵਾਈ ਕੀਤੀ ਗਈ ਆ ਤਾਂ ਜੋ ਏਡੀਜੀਪੀ ਖੁਦਕੁਸ਼ੀ ਕਰਨ ਵਾਲਾ ਉਹਦੀ ਘਰਵਾਈ ਘਰਵਾਲੀ ਪੋਸਟਮਾਰਟਮ ਲਈ ਮੰਨ ਜੇ ਤੇ ਸਤਿਕਾਰ ਵਾਸਤੇ ਮੰਨ ਜੇ। ਲੰਘੇ ਕੱਲ ਰਾਹੁਲ ਗਾਂਧੀ ਵੀ ਏਡੀਜੀਪੀ ਦੇ ਘਰ ਦੇ ਵਿੱਚ ਪਹੁੰਚੇ ਆ। ਏਡੀਜੀਪੀ ਦੀ ਘਰਵਾਲੀ ਦਾ ਨਾਂ ਹੈਗਾ ਜੀ ਅਮਨੀਤ ਪੂਰਨ ਕੁਮਾਰ। ਉਹਨੇ ਇਹ ਗੱਲ ਕਹੀ ਹੈ ਜੀ ਕਿ ਭਾਈ ਮੈਨੂੰ ਤਾਂ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਪੋਸਟਮਾਰਟਮ ਨਹੀਂ ਕਰਵਾਉਣਾ। ਹਰਿਆਣੇ ਦੀ ਸਰਕਾਰ ਨੇ ਕੱਲ ਇੱਕ ਮੀਟਿੰਗ ਕੀਤੀ ਆ ਵੀ ਭਾਈ ਹੁਣ ਜਦੋਂ ਸਾਰੀਆਂ ਗੱਲਾਂ ਮੰਨ ਲਈਆਂ, ਉਨੀ ਦੇਰ ਤੱਕ ਆਪਾਂ ਪਰਿਵਾਰ ਦੇ ਨਾਲ ਮੁੜ ਕੇ ਸੰਪਰਕ ਨਹੀਂ ਕਰਨਾ ਜਿੰਨੀ ਦੇਰ ਤੱਕ ਇਹ ਪੋਸਟਮਾਰਟਮ ਨਹੀਂ ਕਰਵਾਉਂਦੇ। ਸੋ ਇਸ ਤਰੀਕੇ ਦਾ ਉੱਥੇ ਕੰਮ ਜਿਹਾ ਚੱਲੀ ਜਾਂਦਾ ਜੀ।
ਜੀ, ਤੇ ਟਹਿਣਾ ਸਾਹਿਬ, ਰਾਜਵੀਰ ਜਵੰਦਾ ਦਾ ਭੋਗ ਸਤਾਰਾਂ ਤਰੀਕ ਨੂੰ ਹੈ ਤੇ ਉਧਰ ਖਾਨ ਸਾਹਿਬ ਹੋਰਾਂ ਦੇ ਪਿਤਾ ਵੀ ਸਪੁਰਦੇ ਖਾਕ ਕਰ ਦਿੱਤੇ ਗਏ ਨੇ।
ਹਾਂ ਬਿਲਕੁਲ ਜੀ ਬਿਲਕੁਲ, ਰਾਜਵੀਰ ਜਵੰਦਾ ਦਾ ਭੋਗ ਆ ਜਿਹੜਾ ਉਹ ਸਤਾਰਾਂ ਤਰੀਕ ਨੂੰ ਹੈ ਤੇ ਜਿਹੜੇ ਹੈਗੇ ਨੇ ਖਾਨ ਸਾਹਿਬ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਜਿਹੜੇ ਕਿ ਪਿਛਲੇ ਦਿਨੀ ਫੌਤ ਹੋ ਗਏ ਸੀਗੇ, ਦੁਨੀਆ ਤੇ ਨਹੀਂ ਰਹੇ, ਤੇ ਉਹਨਾਂ ਨੂੰ ਕੱਲ੍ਹ ਸਪੁਰਦੇ ਖਾਕ ਕੀਤਾ ਗਿਆ ਉਹਨਾਂ ਦੇ ਪਿੰਡ ਦੇ ਵਿੱਚ। ਰਾਜਵੀਰ ਜਵੰਦਾ ਦਾ ਪਿੰਡ ਪੋਨਾ ਦੇ ਵਿੱਚ ਭੋਗ ਆ ਸਤਾਰਾਂ ਅਕਤੂਬਰ ਨੂੰ, ਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਿਹੜੇ ਸ਼ੁਭ ਚਿੰਤਕ ਨੇ, ਪਿਆਰੇ ਨੇ, ਉਹ ਸ਼ਰਧਾ ਦੇ ਫੁੱਲ ਭੇਟ ਕਰਨਗੇ। ਤੇ ਦੂਜੀ ਗੱਲ ਇਹ ਵੀ ਖਾਨ ਸਾਹਿਬ ਦੇ ਮਾਤਾ ਪਿਤਾ ਦੀ ਮੌਤ ਅਠਾਰਾਂ ਦਿਨ ਦੇ ਗੈਪ ਦੇ ਵਿੱਚ ਹੀ ਹੋ ਗਈ ਹੈ। ਅਠਾਰਾਂ ਦਿਨ ਪਹਿਲਾਂ ਮਾਤਾ ਜੀ ਸਪੁਰਦੇ ਖਾਕ ਕੀਤੇ ਤੇ ਅਠਾਰਾਂ ਦਿਨ ਬਾਅਦ ਪਿਤਾ ਜੀ। ਕਬਰ ਦੇ ਵਿੱਚ ਖੜ ਕੇ ਭੁੱਬਾ ਮਾਰ ਮਾਰ ਕੇ ਜਿਹੜੀਆਂ ਗੱਲਾਂ ਕਹੀਆਂ ਖਾਨ ਸਾਹਿਬ ਨੇ, ਉਹ ਅੰਬਰ ਨੂੰ ਪਾੜਦੀਆਂ ਸੀ, ਅਸਮਾਨ ਨੂੰ ਚੀਰਦੀਆਂ ਸੀ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਆਪਦਾ ਸਭ ਕੁਝ ਗਵਾ ਲਿਆ, ਆਪਦੇ ਮਾਂ ਤੇ ਬਾਪ ਦੀ ਕਦਰ ਕਰੋ, ਇਹਨਾਂ ਨੂੰ ਫੁੱਲਾਂ ਵਾਂਗੂ ਰੱਖਿਆ ਕਰੋ, ਇਹਨਾਂ ਨੇ ਤੁਹਾਨੂੰ ਸਭ ਕੁਝ ਦਿੱਤਾ ਹੀ ਹੈ, ਤੁਹਾਡੇ ਕੋਲੋਂ ਲਿਆ ਕੁਝ ਨਹੀਂ, ਤੇ ਅੱਜ ਮੈਂ ਕੱਖੋਂ ਹੌਲਾ ਹੋ ਗਿਆ ਜੀ। ਤੇ ਮਾਪੇ ਬਿਰਧ ਆਸ਼ਰਮ ਦੇ ਵਿੱਚ ਕਦੇ ਨਾ ਜਾਣਗੇ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।